ਪੰਜਾਬ ਕਾਂਗਰਸ ਨੂੰ ਵੱਡਾ ਝਟਕਾ ਲੱਗਿਆ ਹੈ। ਸਾਬਕਾ ਜ਼ਿਲ੍ਹਾ ਪ੍ਰਧਾਨ ਸੁਭਾਸ਼ ਸੂਦ ਨੇ ਅਸਤੀਫਾ ਦੇ ਦਿੱਤਾ ਹੈ। ਫਤਿਹਗੜ੍ਹ ਸਾਹਿਬ ਵਿੱਚ ਹੁਣ ਪੰਜਾਬ ਕਾਂਗਰਸ ਨੂੰ ਵੱਡਾ ਝਟਕਾ ਲੱਗਿਆ ਹੈ, ਜਿਸ ਦੇ ਵਿੱਚ ਕਿ ਸਾਬਕਾ ਜ਼ਿਲ੍ਹਾ ਪ੍ਰਧਾਨ ਜੋ ਸੁਭਾਸ਼ ਸੂਦ ਨੇ, ਉਹਨਾਂ ਨੇ ਅਸਤੀਫਾ ਦੇ ਦਿੱਤਾ ਹੈ। ਇਸ ਦੀ ਜਾਣਕਾਰੀ ਜੋ ਪ੍ਰੈਸ ਕਾਨਫਰੰਸ ਕਰਕੇ ਉਹਨਾਂ ਵੱਲੋਂ ਦਿੱਤੀ ਗਈ ਹੈ, ਕੁਝ ਵਜ੍ਹਾ ਵੀ ਦੱਸੀ ਗਈ ਹੈ ਕਿ ਕਿਹਨਾਂ ਕਾਰਨਾਂ ਕਰਕੇ ਉਹਨਾਂ ਵੱਲੋਂ ਇਹ ਅਸਤੀਫਾ ਦਿੱਤਾ ਗਿਆ ਹੈ। ਉਹਨਾਂ ਨੇ ਕਿਹਾ ਹੈ ਕਿ ਮੌਜੂਦਾ ਸਮੇਂ ਦੇ ਵਿੱਚ ਜੋ ਕਾਂਗਰਸ ਪਾਰਟੀ ਦਾ ਸੰਗਠਨ ਹੁਣ ਕਾਫੀ ਕਮਜ਼ੋਰ ਹੋ ਚੁੱਕਿਆ ਹੈ, ਆਮ ਵਰਕਰਾਂ ਦੀ ਕੋਈ ਪੁੱਛ ਨਹੀਂ ਹੈ ਤੇ ਇਸ ਕਰਕੇ ਉਹ ਸਾਰੀਆਂ ਗੱਲਾਂ ਤੋਂ ਨਾਰਾਜ਼ ਹਨ ਤੇ ਜਿਸ ਕਰਕੇ ਉਹਨਾਂ ਨੇ ਆਪਣੇ ਅਹੁਦੇ ਤੋਂ ਅਸਤੀਫਾ ਦਿੱਤਾ ਹੈ। ਹੁਣ ਸਵਾਲ ਵੱਡਾ ਇਹ ਉੱਠਦਾ ਹੈ ਕਿ ਜੇਕਰ ਉਹਨਾਂ ਨੇ ਕਾਂਗਰਸ ਪਾਰਟੀ ਦੀ ਪ੍ਰਾਇਮਰੀ ਮੈਂਬਰਸ਼ਿਪ ਤੋਂ ਅਸਤੀਫਾ ਦਿੱਤਾ ਹੈ ਤੇ ਉਹਨਾਂ ਦਾ ਕੋਈ ਰੁਝਾਨ ਕਿਸੇ ਹੋਰ ਪਾਰਟੀ ਵੱਲ ਹੋਏਗਾ, ਪਰ ਉਹਨਾਂ ਨੇ ਇਸ ਦੇ ਜਵਾਬ ਨੂੰ ਨਕਾਰਦਿਆਂ ਕਿਹਾ ਹੈ ਕਿ ਉਹ ਆਪਣੇ ਸਮਰਥਕਾਂ ਦੇ ਨਾਲ ਇਸ ਬਾਰੇ ਵਿਚਾਰ ਕਰਨਗੇ, ਗੱਲਬਾਤ ਕਰਨਗੇ, ਸਲਾਹ ਕਰਨਗੇ, ਉਸ ਤੋਂ ਬਾਅਦ ਹੀ ਕੋਈ ਜੋ ਹੈ ਉਚਿਤ ਜਵਾਬ ਦੇਣਗੇ, ਪਰ ਉਹਨਾਂ ਦਾ ਹਲੇ ਕਿਸੇ ਵੀ ਪਾਰਟੀ ਵੱਲ ਕੋਈ ਰੁਝਾਨ ਨਹੀਂ ਹੈ। ਸੋ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਪੰਜਾਬ ਕਾਂਗਰਸ ਨੂੰ ਹੁਣ ਝਟਕਾ ਲੱਗਿਆ ਹੈ। 2024 ਦੀਆਂ ਇਲੈਕਸ਼ਨਾਂ ਤੋਂ ਪਹਿਲਾਂ ਸਾਬਕਾ ਜ਼ਿਲ੍ਹਾ ਪ੍ਰਧਾਨ ਸੁਭਾਸ਼ ਸੂਦ ਨੇ ਅਸਤੀਫਾ ਦੇ ਦਿੱਤਾ ਹੈ। ਜੀ ਹਾਂ, ਇਸ ਦੀ ਜਾਣਕਾਰੀ ਪ੍ਰੈਸ ਕਾਨਫਰੰਸ ਕਰਕੇ ਦਿੱਤੀ ਹੈ ਤੇ ਕੁਝ ਵਜ੍ਹਾ ਵੀ ਦੱਸੀ ਹੈ ਜਿਸ ਤੋਂ ਨਿਰਾਸ਼ ਹੋ ਕੇ ਜ਼ਿਲ੍ਹਾ ਪ੍ਰਧਾਨ ਸੁਭਾਸ਼ ਸੂਦ ਨੇ ਅਸਤੀਫਾ ਦਿੱਤਾ ਹੈ। ਉਹਨਾਂ ਨੇ ਕਿਹਾ ਹੈ ਕਿ ਪਾਰਟੀ ਦਾ ਸੰਗਠਨ ਵੀ ਕਮਜ਼ੋਰ ਹੋ ਰਿਹਾ ਹੈ, ਵਰਕਰਾਂ ਦੀ ਇਸ ਦੇ ਵਿੱਚ ਕੋਈ ਪੁੱਛਗਿੱਛ ਨਹੀਂ ਹੈ, ਕੋਈ ਸੁੱਖ ਸਲਾਹ ਨਹੀਂ ਲੈਂਦਾ, ਜਿਸ ਤੋਂ ਉਹ ਬੇਹੱਦ ਨਾਰਾਜ਼ ਨੇ। ਇਸੇ ਨਾਰਾਜ਼ਗੀ ਕਾਰਨ ਉਹਨਾਂ ਨੇ 2024 ਦੀਆਂ ਇਲੈਕਸ਼ਨਾਂ ਤੋਂ ਪਹਿਲਾਂ ਜਿਹੜਾ ਆ ਕਾਂਗਰਸ ਪਾਰਟੀ ਨੂੰ ਅਲਵਿਦਾ ਕਹਿ ਦਿੱਤਾ ਹੈ। ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਜ਼ਿਲ੍ਹਾ ਪ੍ਰਧਾਨ ਸੁਭਾਸ਼ ਸੂਦ ਨੇ ਹੁਣ ਕਾਂਗਰਸ ਪਾਰਟੀ ਦੀ ਪ੍ਰਾਇਮਰੀ ਮੈਂਬਰਸ਼ਿਪ ਤੋਂ ਜਿਹੜਾ ਹੈ ਅਸਤੀਫਾ ਦੇ ਦਿੱਤਾ ਹੈ।
45 ਸਾਲ ਕਾਂਗਰਸ ਪਾਰਟੀ ਦੀ ਵੱਖ-ਵੱਖ ਜ਼ਿਲ੍ਹਾ ਕਾਂਗਰਸ ਕਮੇਟੀ ਔਰ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਅਹੁਦੇਦਾਰ ਰਹਿਣ ਤੋਂ ਬਾਅਦ ਅੱਜ ਮੈਂ ਭਰੇ ਮਨ ਦੇ ਨਾਲ ਕਾਂਗਰਸ ਪਾਰਟੀ ਦੀ ਪ੍ਰਾਇਮਰੀ ਮੈਂਬਰਸ਼ਿਪ ਤੋਂ ਅਸਤੀਫਾ ਦੇ ਰਿਹਾ। ਅੱਜ ਦੀ ਕਾਨਫਰੰਸ ਵਿੱਚ ਮੇਰਾ ਹੀ ਕਾਨਫਰੰਸ ਬੁਲਾਉਣ ਦਾ ਇਹੀ ਮੇਰਾ ਅੱਜ ਦਾ
ਕਾਰਨ ਕੀ ਹੈ?
ਕਾਰਨ ਕੀ ਹੈ ਜੀ, ਕਿਉਂ ਅਸਤੀਫਾ ਦਿੱਤਾ ਜਾ ਰਿਹਾ ਹੈ?
ਮੈਂ ਸਮਝਦਾ ਜਦੋਂ ਮੈਂ ਕਾਂਗਰਸ ਪਾਰਟੀ ਦੇ ਵਿੱਚ 1979 ਦੇ ਵਿੱਚ ਸ਼ਾਮਲ ਹੋਇਆ ਸੀ, ਵੈਦ ਹਰੀਕ੍ਰਿਸ਼ਨ ਜੀ ਦੀ ਅਗਵਾਈ ਦੇ ਵਿੱਚ ਮੈਂ ਹੋਇਆ ਸੀ ਸ਼ਾਮਲ। ਉਸ ਤੋਂ ਬਾਅਦ 1992 ਦੇ ਵਿੱਚ ਜ਼ਿਲ੍ਹਾ ਬਣਿਆ ਔਰ ਵੈਦ ਹਰੀਕ੍ਰਿਸ਼ਨ ਜੀ ਨੇ ਜ਼ਿਲ੍ਹੇ ਦੀ ਕਮਾਂਡ ਸੰਭਾਲੀ ਔਰ ਉਸ ਟਾਈਮ ਦੇਖਿਆ ਸੀ, ਦੇਖਣ ਨੂੰ ਮਿਲਦਾ ਸੀ ਕਿ ਆਰਗੇਨਾਈਜੇਸ਼ਨ ਨਾਂ ਦੀ ਕੋਈ ਚੀਜ਼ ਸੀ।
ਅੱਜ ਸਾਡੇ ਭੀਸ਼ਮ ਪਿਤਾਮਾ ਕਾਂਗਰਸ ਦੇ ਵੈਦ ਹਰੀ ਕ੍ਰਿਸ਼ਨ ਜੀ ਸਵਰਗਾਂ 'ਚੋਂ ਬੈਠੇ ਉਦਾਸ ਹੋ ਰਹੇ ਹੋਣਗੇ ਕਿ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਵਿੱਚ ਮੇਰਾ ਬੂਟਾ ਲਾਇਆ ਹੋਇਆ ਅੱਜ ਸੁੱਕ ਰਿਹਾ ਹੈ। ਮੈਂ ਮਹਿਸੂਸ ਕਰਦਾ ਕਿ ਹੁਣ ਆਰਗੇਨਾਈਜੇਸ਼ਨ ਨਾਂ ਦੀ ਕੋਈ ਚੀਜ਼ ਨਹੀਂ ਰਹੀ, ਇਸੇ ਕਰਕੇ ਮੈਨੂੰ ਪਾਰਟੀ ਦੀ ਪ੍ਰਾਇਮਰੀ ਮੈਂਬਰਸ਼ਿਪ ਤੋਂ ਅਸਤੀਫਾ ਦੇਣਾ ਪੈ ਰਿਹਾ।
ਪ੍ਰਧਾਨ ਜੀ, ਜਿਵੇਂ ਵੱਡੇ ਵੱਡੇ ਅਹੁਦੇ ਤੇ ਰਹੇ ਹੋ ਤੁਸੀਂ, ਫਿਰ ਵੀ ਕੋਈ ਏਦਾਂ ਕੀ ਨਾਰਾਜ਼ਗੀ ਆਈ ਜਿਵੇਂ ਤੁਸੀਂ ਅਸਤੀਫਾ ਦਿੱਤਾ?
ਭਾਵੇਂ ਮੈਂ ਵੱਡੇ ਵੱਡੇ ਅਹੁਦੇ ਤੇ ਰਿਹਾ, ਪਰ ਘਰ-ਬਾਰ ਤੇਰਾ, ਚੀਜ਼ ਨੂੰ ਹੱਥ ਨਾ ਲਾਈ। ਤੁਸੀਂ ਇਹਦੇ ਵਿੱਚ ਸਾਰਾ ਕੁਝ ਸਮਝ ਹੀ ਗਏ ਹੋਵੋਗੇ।
ਸਮਝ ਨਹੀਂ ਗੱਲ, ਦੱਸੋ ਨਾ ਖੁੱਲ੍ਹ ਕੇ ਕੀ ਗੱਲ।
ਨਹੀਂ, ਬਸ ਇਹੀ ਗੱਲ ਹੈ ਕਿ ਘਰ-ਬਾਰ ਤੇਰਾ, ਚੀਜ਼ ਨੂੰ ਹੱਥ ਨਾ ਲਾਈ, ਅਹੁਦਾ ਜ਼ਰੂਰ।
ਤੇ ਤੁਸੀਂ ਇਸ ਟਾਈਮ ਕਿਹਦੀ ਕਾਰਗੁਜ਼ਾਰੀ ਤੋਂ ਸੈਟੀਸਫਾਈਡ ਹੋ, ਰਾਹੁਲ ਗਾਂਧੀ ਦੀ ਜਾਂ ਜਿਹੜਾ ਪੰਜਾਬ ਕਾਂਗਰਸ ਦਾ ਪ੍ਰਧਾਨ ਹੈ ਜਾਂ ਜ਼ਿਲ੍ਹੇ ਦਾ?
ਇਹਦੇ ਵਿੱਚ ਨਹੀਂ, ਮੈਂ ਸਮਝਦਾ ਵੀ ਇੱਥੇ ਜਿੱਥੇ ਮੈਂ ਜਿਹੜੇ ਅਹੁਦੇ ਤੇ ਮੈਂ ਕੰਮ ਕਰ, ਉੱਥੇ ਮਤਲਬ ਕਿ ਆਰਗੇਨਾਈਜੇਸ਼ਨ ਨਾਮ ਦੀ ਕੋਈ ਚੀਜ਼ ਨਹੀਂ ਹੈ। ਇਸੇ ਕਰਕੇ ਮੈਂ
ਵੀ ਇੱਕ ਕਾਰਨ ਤਾਂ ਵੀ ਹੋਰ ਹੋਊਗਾ ਨਾ ਮੇਨ ਕਾਪੀ ਵੀ ਆਪਾਂ ਜਾਂ ਰਾਮ ਮੰਦਿਰ ਵਾਲੇ ਇਸ਼ੂ ਤੇ ਕਾਂਗਰਸ ਨੇ ਪਾਰਟਿਸਿਪੇਟ ਨਹੀਂ ਕੀਤਾ, ਵੀ ਉਹ ਤੋਂ ਨਾਰਾਜ਼ ਹੋ ਗਏ ਤੁਹਾਡੇ ਮਨ ਦੇ ਵਿੱਚ ਤਾਂ ਹੈ ਵੀ।
ਨਹੀਂ, ਹੋਰ ਕੋਈ ਉਹ ਵੀ ਇੱਕ ਇਸ਼ੂ ਹੋ ਸਕਦਾ ਹੈ।
ਤੇ ਕਿਸੇ ਪਾਰਟੀ ਹਾਈ ਕਮਾਂਡ ਨਾਲ ਨਹੀਂ ਗੱਲ ਕੀਤੀ ਤੁਸੀਂ, ਜੇ ਤੁਸੀਂ ਕਹਿੰਦੇ ਵੀ ਲੋਕਲ ਜਿਵੇਂ ਕਿਸੇ ਤੋਂ ਨਾਰਾਜ਼ ਹੋ ਤੁਸੀਂ ਜਾਂ?
ਨਹੀਂ, ਮੈਂ ਪਿਛਲੇ 1.5 ਸਾਲ ਦੇ ਵਿੱਚੋਂ ਤੋਂ ਘਰ ਹੀ ਬੈਠਾ, ਮੈਂ ਆਪਣੇ ਆਪ ਨੂੰ ਇਗਨੋਰ ਸਮਝਿਆ ਔਰ ਦੁੱਖ ਸੁੱਖ ਦੇ ਵਿੱਚ ਜਦ ਪਾਰਟੀ ਦੇ ਲੀਡਰ ਕਿਸੇ ਦੇ ਵਰਕਰ ਦੇ ਸ਼ਾਮਲ ਨਹੀਂ ਹੁੰਦੇ ਤਾਂ ਵਰਕਰ ਨੂੰ ਮਾਯੂਸੀ ਤਾਂ ਹੁੰਦੀ ਹੈ। ਮੈਂ ਤਕਰੀਬਨ 4 ਮਹੀਨੇ ਇੱਕ ਸਪਾਈਨ ਦਾ ਆਪਰੇਸ਼ਨ ਕਰਵਾਉਣ ਤੋਂ ਬਾਅਦ ਘਰ ਰਿਹਾ, ਪਰ ਕਿਸੇ ਵੀ ਲੀਡਰ ਨੇ ਮੇਰੇ ਦੁੱਖ ਬਾਰੇ ਨਹੀਂ ਪੁੱਛਿਆ ਮੈਨੂੰ, ਨਾ ਹੀ ਮੈਨੂੰ ਕਦੇ ਫੋਨ ਕੀਤਾ।
ਐਮਪੀ ਸਾਹਿਬ ਨੇ ਕੋਈ ਕੰਟੈਕਟ ਕਰਿਆ ਜੀ ਸੰਪਰਕ?
ਨਹੀਂ, ਮੈਨੂੰ ਕਿਸੇ ਨੇ ਮੈਨੂੰ ਕੰਟੈਕਟ ਨਹੀਂ ਕੀਤਾ।
ਨਾਗਰਾ ਸਾਹਿਬ ਦੇ ਬੜੇ ਨਜ਼ਦੀਕ ਸੀ ਤੁਸੀਂ, ਜਿਹੜੇ ਵਿਧਾਇਕ ਸੀਗੇ ਸਾਬਕਾ, ਉਹਨਾਂ ਦੇ ਬੜੇ ਨਜ਼ਦੀਕ ਸੀ ਤੁਸੀਂ।
ਨਹੀਂ, ਮੈਂ ਤੁਹਾਨੂੰ ਗੱਲ ਦੱਸੀ, ਸਾਰੇ ਵਿੱਚ ਸਾਰੀ ਗੱਲ ਆ ਗਈ ਕਿ ਘਰ-ਬਾਰ ਤੇਰਾ, ਚੀਜ਼ ਨੂੰ ਹੱਥ ਲਾਉਣਾ, ਇਹਦੇ ਵਿੱਚ ਸਾਰਾ ਕੁਝ ਹੀ ਆ ਗਿਆ।
ਫਿਰ ਅੱਗੇ ਹੁਣ ਕੀ ਪਲਾਨ ਆ ਜੀ, ਕਿਹੜੀ ਪਾਰਟੀ ਜੁਆਇਨ ਕਰਨ ਜਾ ਰਹੇ ਹੋ?
ਇਹ ਮੈਂ ਹਾਲੇ ਸੋਚੂ ਗੱਲ, ਸਾਰੇ ਮੇਰੇ ਜਿੰਨੇ ਵੀ ਜ਼ਿਆਦਾ ਹੋਰ ਮੇਰੇ ਅੱਜ ਤਾਂ ਮੇਰੇ ਬਹੁਤ ਨਜ਼ਦੀਕੀ ਮੇਰੇ, ਮੈਂ ਆਪਣੇ ਮਿੱਤਰ ਹੀ ਬੁਲਾਇਆ ਇਹਨਾਂ, ਕਿਉਂਕਿ ਐਮਰਜੈਂਸੀ ਪ੍ਰੋਗਰਾਮ ਸੀ ਇਹ। ਉਸ ਤੋਂ ਬਾਅਦ ਮੈਂ ਰਾਇ ਕਰੂੰਗਾ ਆਪਣੇ ਸਾਰੇ ਬੰਦਿਆਂ ਨਾਲ, ਜੋ ਵੀ ਮੇਰੇ ਬੰਦੇ ਸਾਰੇ ਕਹਿਣਗੇ ਉਹ ਮੇਰੇ।
ਕਿੰਨੇ ਕਿੰਨੇ ਬੰਦਿਆਂ ਨੂੰ ਲੈ ਕੇ ਅਸਤੀਫਾ ਦਿੱਤਾ ਨਾਲ ਤੁਸੀਂ ਆਪਣੇ, ਤੁਹਾਡੇ ਨਾਲ ਕਿੰਨੇ ਬੰਦੇ ਨੇ?
ਇਹ ਤਾਂ ਹੁਣ ਟਾਈਮ ਦੱਸੂ ਕਿੰਨੇ। ਅੱਛਾ, ਦੇਖ ਦੇਖ ਹੀ ਤੇ ਮੇਰਾ ਬਾਕੀ ਹੋਰ ਵੀ ਟਾਈਮ ਦੇ ਵਿੱਚ, ਟਾਈਮ ਤੋਂ ਬਾਅਦ ਹੋਰ ਲੋਕ ਵੀ ਅਸਤੀਫਾ ਦੇਣਗੇ। ਕਾਫੀ ਲੋਕ ਰਹਿ ਕੀ ਗਿਆ ਪਾਰਟੀ ਦਾ, ਅੱਜ ਆਪ ਦੇਖ ਹੀ ਰਹੇ ਹੋ ਪਾਰਟੀ ਦੇ ਵਿੱਚ ਕੀ ਹੈ।
ਪ੍ਰਧਾਨ ਜੀ, ਏਡੇ ਵੱਡੇ ਅਹੁਦੇ ਤੇ ਰਹੇ, ਪਿੱਛੇ ਬਿਮਾਰ ਹੋਏ ਸੀ, ਕਹਿੰਦੇ ਕੋਈ ਆਇਆ ਨਹੀਂ, ਤੇ ਸੁਣਨ ਚ ਇਹ ਵੀ ਆਇਆ ਦੂਜੇ ਵਿਧਾਇਕ ਤੁਹਾਡਾ ਹਾਲ ਚਾਲ ਪੁੱਛਦੇ ਰਹੇ ਨੇ, ਪਰ ਤੁਹਾਡੇ ਆਪਣੇ ਨਹੀਂ ਪੁੱਛੇ ਹੈਗੇ, ਕੀ ਕਹਿਣਾ?
ਮੇਰੇ ਬਾਕੀ
ਪੁੱਛਿਆ ਜੀ?
ਇਹ ਤਾਂ ਹੁਣ ਉਹਨਾਂ ਨੂੰ ਪਤਾ ਹੋਣਾ।
ਨਹੀਂ, ਆਪ
ਦੂਜੇ ਵਿਧਾਇਕਾਂ ਨੇ ਤਾਂ ਤੁਹਾਨੂੰ ਪੁੱਛਿਆ ਸੀਗਾ ਜੀ।
ਹਾਂ, ਸਾਰੇ ਮੈਨੂੰ ਮੇਰੇ ਕੋਲ ਸਾਰੇ ਆਏ ਆ, ਆਪ ਵਾਲੇ ਵੀ ਆਏ ਆ, ਬੀਜੇਪੀ ਵਾਲੇ ਵੀ ਆਏ।
ਦੂਜੇ ਪਾਰਟੀਆਂ ਦੇ ਵਿਧਾਇਕ ਵੀ ਆਏ ਨੇ, ਹਾਲ ਚਾਲ ਪੁੱਛਿਆ, ਘਰੇ ਵੀ ਆਏ ਨੇ।
ਹਾਂ, ਬਿਲਕੁਲ ਬਿਲਕੁਲ ਬਿਲਕੁਲ। ਹਾਂ, ਮੇਰੇ ਸਾਰੇ ਯਾਰਾਂ ਦੋਸਤ।
ਤੁਹਾਡੀ ਆਪਣੀ ਪਾਰਟੀ ਦਾ ਕੋਈ ਨਹੀਂ ਆਇਆ ਜੀ, ਤੁਹਾਨੂੰ ਨਾਰਾਜ਼ਗੀ ਇਹ ਹੈ?
ਨਹੀਂ, ਮੈਨੂੰ ਨਾਰਾਜ਼ਗੀ ਨਹੀਂ, ਚਲੋ ਉਹ ਤਾਂ ਉਹਨਾਂ ਦੀ ਮਰਜ਼ੀ ਹੈ। ਮੈਂ ਮਹਿਸੂਸ ਕਰਦਾ ਕਿ ਦੁੱਖ ਸੁੱਖ ਦੇ ਵਿੱਚ ਤਾਂ ਦੁਸ਼ਮਣ ਦੇ ਵੀ ਆਪਾਂ ਚਲੇ ਜਾਂਦੇ ਹਾਂ, ਮੈਂ ਮਹਿਸੂਸ ਕਰਦਾ।
ਤੁਹਾਨੂੰ ਲੱਗਦਾ ਨਹੀਂ ਆਹ ਟਾਈਮ ਪਾਰਟੀ ਨੂੰ ਵੱਧ ਲੋੜ ਹੈ ਵਰਕਰਾਂ ਦੀ ਤੇ ਕਹਿਣਾ ਮੈਂ ਵੀ ਉਹਨੂੰ ਹਰੇਕ ਵਰਕਰ ਦਾ ਕਦਰ ਕਰਨੀ ਚਾਹੀਦੀ ਹੈ?
ਹਾਂ, ਇਹ ਤਾਂ ਚਾਹੀਦੀ ਹੀ ਹੈ।
ਤੇ ਜ਼ਿਲ੍ਹਾ ਪ੍ਰਧਾਨ ਵੀ ਸੰਪਰਕ ਚ ਨੇ?
ਜੇ ਮੇਰੇ ਨੂੰ ਜ਼ਿਲ੍ਹਾ ਪ੍ਰਧਾਨ ਮੇਰੇ ਬਹੁਤ ਸੰਪਰਕ 'ਚ ਰਹੇ ਹੈ।
ਅੱਛਾ, ਜ਼ਿਲ੍ਹਾ ਪ੍ਰਧਾਨ ਹੈ।
ਹਾਂ, ਆਹ ਹੁਣ ਵੀ 10 ਮਿੰਟ ਪਹਿਲਾਂ ਮੈਨੂੰ ਜ਼ਿਲ੍ਹਾ ਪ੍ਰਧਾਨ ਦਾ ਫੋਨ ਆ ਕੇ ਹਟਿਆ।
ਉਹ ਵੀ ਤੁਹਾਡੇ ਨਾਲ ਜਾਣਗੇ ਜਿਵੇਂ ਤੁਸੀਂ ਪਾਰਟੀ ਛੱਡ ਕੇ ਜਾ ਰਹੇ ਹੋ?
ਇਹ ਨਹੀਂ, ਮੈਂ ਕੁਝ ਨਹੀਂ ਕਹਿ ਸਕਦਾ ਇਹਦੇ ਬਾਰੇ।
ਠੀਕ।
ਉਹ ਉਹਨਾਂ ਤੁਹਾਡੇ ਰਿਹਾ ਸੰਪਰਕ ਬਸ ਇੱਕ।
45 ਸਾਲ।